ਡਿਠੇ ਸਭੇ ਥਾਂ, ਡਿਠੇ ਸਭੇ ਥਾਂ, ਨਹੀਂ ਤੁਧ ਜਿਹਿਆ, ਥਾਉ ਨਹੀਂ ਤੁਧ ਜਿਹਿਆ। ਡਿਠੇ ਸਭੇ ਥਾਂ, ਡਿਠੇ ਸਭੇ ਥਾਂ, ਨਹੀਂ ਤੁਧ ਜਿਹਿਆ, ਥਾਉ ਨਹੀਂ ਤੁਧ ਜਿਹਿਆ।
ਏਕ ਓੰਕਾਰ ਸਤਿਗੁਰੂ ਇਹ ਪ੍ਰਸਾਦ ਸੱਚ ਹੋਏ। ਵਾਹਿਗੁਰੂ ਜੀ ਕੀ ਫਤਿਹ ਹੈ। ਬਿਘਨ ਬਿਨਾਸਨ ਸੋਏ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਦਰਸ਼ਨ ਪਰਸਿਐ। ਗੁਰੂ ਕੈ ਜਨਮ ਮਰਨ ਦੁਖ ਜਾਹੇ। ਹੋਵੈ ਸਿਫਤ ਖਸਮ ਦੀ ਨੂਰ ਅਰਸਾਂ ਕੁਰਸਾਂ, ਤੁਧ ਡਿਠੈ ਸੱਚੇ ਪਾਤਸ਼ਾਹ। ਮਲ ਜਨਮ ਜਨਮ ਦੀ ਸੱਜਣ ਸੱਚਾ ਪਾਤਸ਼ਾਹ। ਸਿਰ ਸਾਂਦ ਸਾਹੋ ਜਿਸ ਪਾਸ ਬੈਠਿਆ ਸਭਨਾ ਦਾ ਵੇਸਾਹੋ। ਜਿਸ ਪਾਸ ਬੈਠਿਆ ਸਭਨਾ ਦਾ ਵੇਸਾਹੋ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਪਹਿਲ ਪੁਰੀਏ ਪੁੰਡਰਕ ਵਨਾ, ਤਾਂ ਚੇ ਹੰਸਾ ਸਗਲੇ ਜਨਾ। ਪਹਿਲ ਪੁਰੀਏ ਪੁੰਡਰਕ ਬਨਾ, ਤਾਂ ਤੇ ਹੰਸਾ ਸਗਲੇ ਜਨਾ। ਕ੍ਰਿਸ਼ਨਾ ਤੇ ਜਾਣਉ ਹਰ ਹਰ ਨਾਚੰਤੀ ਨਾਚਨਾ। ਪਹਿਲ ਪੁਰਸਾ ਬਿਰਾ ਅਥੋਨ ਪੁਰਸਾ ਤਮਰਾ।
ਅਸਗਾ ਅਸ ਉਸਗਾ ਹਰ ਕਾ ਬਾਗਰਾ, ਨਾਚੈ ਪਿੰਦੀ ਮੈਂ ਸਾਗਰਾ। ਰਹਾਉ। ਨਾਚੰਤੀ ਗੋਪੀ ਜਨਾ, ਨਈਆ ਤੇ ਬਹਿਰੇ ਕੰਨਾ। ਤਰਕਨਾ ਚਾ ਭਰਮੀਆਂ ਚਾ, ਕੇਸਵਾ ਬਚੌਨੀ, ਅਈਏ ਮਈਏ ਏਕ ਆਣ ਜੀਉ। ਪਿੰਦੀ ਉਬਕਲੇ ਸੰਸਾਰਾ, ਭਰਮ ਭਰਮ ਆਏ ਤੁਮਚੇ ਦੁਆਰਾ। ਤੂੰ ਕੁਨ ਰੇ ਮੈਂ ਜੀ ਨਾਮਾ ਹੋ ਜੀ, ਆਲਾ ਤੇ ਨਿਵਾਰਨਾ ਜਮ ਕਾਰਨਾ। ਪਿੰਦੀ ਉਬਕਲੇ ਸੰਸਾਰਾ, ਭਰਮ ਭਰਮ ਆਏ ਤੁਮਚੇ ਦੁਆਰਾ। ਤੂੰ ਕੁਨ ਰੇ ਮੈਂ ਜੀ ਨਾਮਾ ਹੋ ਜੀ, ਆਲਾ ਤੇ ਨਿਵਾਰਨਾ ਜਮ ਕਾਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ, ਗੁਰੂ ਸਵਾਰੇ, ਸਤਸੰਗੀ ਜਨੋ, ਬਹੁਤ ਵਡਭਾਗੇ ਹਾਂ ਜਿਨ੍ਹਾਂ ਨੇ ਅੰਮ੍ਰਿਤ ਵੇਲੇ ਤੋਂ ਲੈ ਕਰਕੇ ਹਾਜ਼ਰੀਆਂ ਭਰੀਆਂ, ਗੁਰੂ ਜੀ ਸਰਵਣ ਕੀਤਾ। ਅੱਜ ਦਾ ਪਵਿੱਤਰ ਫਰਮਾਨ ਰਾਗ ਧਨਾਸਰੀ ਵਿੱਚੋਂ ਭਗਤ ਨਾਮਦੇਵ ਜੀ ਦਾ ਬਚਨ ਹੈ। ਪਹਿਲਾਂ ਭਗਤ ਨਾਮ ਜੀ ਇਹਦੇ ਵਿੱਚ ਸੰਸਾਰ ਦੀ ਉਤਪਤੀ ਦਾ ਕਾਰਨ ਦੱਸਦੇ ਆ, ਫਿਰ ਅੱਗੇ ਗੁਰੂ ਪਿਆਰਿਓ ਸ੍ਰਿਸ਼ਟੀ ਦਾ ਹਾਲ ਦੱਸਦੇ ਐ, ਫਿਰ ਅੱਗੇ ਸਾਨੂੰ ਪਰਮੇਸ਼ਰ ਅੱਗੇ ਬੇਨਤੀ ਕਰਨ ਦਾ ਢੰਗ ਦੱਸਦੇ ਆ। ਆਓ ਆਪਾਂ 5-7 ਮਿੰਟਾਂ ਦੇ ਵਿੱਚ ਵਿਚਾਰ ਸਰਵਣ ਕਰਕੇ ਫਿਰ ਚਾਹ ਦੇ ਲੰਗਰ ਵੀ ਜਿਨ੍ਹਾਂ ਬੱਚਿਆਂ ਦੇ ਜਨਮ ਦਿਨ ਆ ਉਹਨਾਂ ਵੱਲੋਂ ਰੱਖੇ ਗਏ ਆ, ਆਪ ਜੀ ਨੇ ਛਕਣੇ ਆ। ਗੁਰੂ ਕਿਰਪਾ ਕਰਨ, ਧਿਆਨ ਦੇਈਏ। ਪਹਿਲ ਪੁਰੀਏ ਪੁੰਡਰਕ ਵਨਾ, ਪਹਿਲਾਂ ਕੁਛ ਵੀ ਨਹੀਂ ਸੀਗਾ। ਅਰਬਦ ਨਰਬਦ ਧੁੰਧੂਕਾਰਾ, ਧਰਨ ਨ ਗਗਨਾ ਹੁਕਮ ਅਪਾਰਾ, ਨਾ ਦਿਨ ਰੈਣ ਨ ਚੰਦ ਨ ਸੂਰਜ ਸੁਨ ਸਮਾਧ ਲਗਾਏ। ਪਰਮੇਸ਼ਰ ਆਪਣੇ ਆਪੇ ਵਿੱਚ ਸਮਾਇਆ ਹੋਇਆ ਸੀ। ਤਾਂ ਫਿਰ ਕੀ ਕੀਤਾ ਪਰਮੇਸ਼ਰ ਨੇ? ਪਹਿਲ ਪੁਰੀਏ ਪੁੰਡਰਕ ਵਨਾ, ਵਨ ਕਹਿੰਦੇ ਐ ਸੰਸਾਰ ਨੂੰ, ਜੰਗਲ ਨੂੰ। ਪੁੰਡਰਕ ਕਹਿੰਦੇ ਆ ਗੁਰੂ ਪਿਆਰਿਓ ਕੌਲ ਫੁੱਲ ਨੂੰ। ਪਹਿਲਾਂ ਕੌਲ ਫੁੱਲ ਦੇ ਵਿੱਚੋਂ ਪਰਮੇਸ਼ਰ ਨੇ ਕੌਲ ਫੁੱਲ ਪੈਦਾ ਕੀਤਾ। ਕੌਲ ਫੁੱਲ ਚੋਂ ਕਹਿੰਦੇ ਤਾਂ ਚੇ ਹੰਸਾ ਸਗਲੇ ਜਨਾ, ਹੰਸ ਹੈ ਜਿਹੜੀ ਸਾਡੀ ਆਤਮਾ ਹੈ। ਇਹਨਾਂ ਜੀਵਾਂ ਦੀਆਂ ਸਾਰੀਆਂ ਰੂਹਾਂ ਨੂੰ ਪ੍ਰਗਟ ਕੀਤਾ, ਪੈਦਾ ਕੀਤਾ।
ਔਰ ਇਹ ਜਾਣਨ ਦੇ ਲਈ ਪਾਤਸ਼ਾਹ ਜੀ ਕਹਿੰਦੇ, ਪਹਿਲ ਪੁਰੀਏ ਪੁੰਡਰਕ ਬਨਾ, ਤਾਂ ਚੇ ਹੰਸਾ ਸਗਲੇ ਜਨਾ। ਫਿਰ ਉਸ ਤੋਂ ਸਾਰੀਆਂ ਰੂਹਾਂ ਬਣੀਆਂ, ਜਿਵੇਂ ਪਾਤਸ਼ਾਹ ਦਾ ਬਚਨ ਹੈ ਜਪਜੀ ਸਾਹਿਬ 'ਚ, ਕੀਤਾ ਪਸਾਉ ਏਕੋ ਕਵਾਓ, ਤਿਸ ਤੇ ਹੋਏ ਲੱਖ ਦਰਿਆਓ। ਉਹ ਬੈਠੇ ਬੈਠੇ ਦੇ ਅਫੁਰ ਅਵਸਥਾ ਵਿੱਚ ਲੰਬਾ ਸਮਾਂ ਬੈਠਾ ਰਿਹਾ, ਹਜ਼ਾਰਾਂ ਯੁੱਗ, ਗਿਣਤੀ ਤੋਂ ਬਾਹਰ ਹੈ ਸਮਾਂ, ਉਦੋਂ ਸਮੇਂ ਦੀ ਗਿਣਤੀ ਹੈ ਨਹੀਂ ਸੀ। ਤਾਂ ਬੈਠੇ ਬੈਠੇ ਫੁਰਨਾ ਬਣਿਆ ਬਈ ਮੇਰੇ ਵਰਗੇ ਹੋਰ ਵੀ ਹੋਣ। ਤੇ ਅੰਦਰੋਂ ਆਵਾਜ਼ ਆਈ, ਹੋ ਜਾ। ਸਾਇੰਸ ਕਹਿੰਦੀ ਆ ਖੜਕਾ ਹੋਇਆ, ਵਿਸਫੋਟ ਹੋਇਆ। ਗੁਰੂ ਨਾਨਕ ਜੀ ਕਹਿੰਦੇ ਵਿਸਫੋਟ ਨਹੀਂ ਹੋਇਆ, ਸ਼ਬਦ ਹੋਇਆ। ਸ਼ਬਦੇ ਧਰਤੀ ਸ਼ਬਦੇ ਆਕਾਸ਼, ਸ਼ਬਦੈ ਸ਼ਬਦ ਭਇਆ ਪ੍ਰਕਾਸ਼। ਸਗਲ ਸਮਗਰੀ ਸ਼ਬਦ ਕੈ ਪਾਛੈ, ਨਾਨਕ ਸ਼ਬਦ ਘਟੈ ਘਟ ਆਸ਼ੈ। ਸਿੱਖੋ ਸ਼ਬਦ ਪਿਆਰਿਓ, ਜਨਮ ਮਰਨ ਕੀ ਟੇਕ, ਮੁਖੀ ਉਜਲ ਸਦਾ ਸੁਖੀ, ਨਾਨਕ ਸਿਮਰਤ ਏਕ। ਆਪਾਂ ਸ਼ਬਦ ਚੋਂ ਪੈਦਾ ਹੋਏ ਆ। ਆ ਜ਼ਿੰਦਗੀ ਬਤੀਤ ਕਰਕੇ ਮਰਨ ਤੋਂ ਪਹਿਲਾਂ ਸ਼ਬਦ ਨਾਲ ਦੋਸਤੀ ਪਾ ਕੇ ਤੇ ਮਰ ਕੇ ਸ਼ਬਦ ਦੇ ਵਿੱਚ ਸਮਾਉਣਾ ਹੈ। ਕਹੋ ਸਤਨਾਮ ਸ੍ਰੀ। ਸ਼ਬਦ ਦੀ ਜਾਣਕਾਰੀ ਉਹ ਫੇਰ ਹੀ ਸ਼ਬਦ ਸਮਾਵਾਂਗੇ। ਉਹ ਸ਼ਬਦ ਗੁਰੂਆਂ ਦਾ ਬਖਸ਼ਿਆ ਮੰਤਰ ਵਾਹਿਗੁਰੂ ਵੀ ਹੈ। ਹਿੰਦੂ ਮਤ ਵਿੱਚ ਰਾਮ ਰਾਮ, ਉਹ ਪਰਮੇਸ਼ਰ ਰਾਮ, ਰਾਮ ਦਸ਼ਰਥ ਵਾਲਾ ਨਹੀਂ, ਪਰਮੇਸ਼ਰ ਦਾ ਜੋ ਨਾਮ ਹੈ ਰਾਮ। ਮੁਸਲਮਾਨ ਅੱਲਾ ਅੱਲਾ ਕਰਦੇ ਹੈ। ਬੇਅੰਤ ਨਾਮ ਹੈ, ਏਕ ਹੈ, ਅਨੇਕ ਹੈ, ਅਨੇਕ ਹੈ, ਫਿਰ ਏਕ ਹੈ। ਬਸ ਇੱਕ ਨਾਮ ਆਪਾਂ ਲਈਏ ਜੋ ਵਾਹਿਗੁਰੂ ਮੰਤਰ ਸਾਨੂੰ ਦਿੱਤਾ। ਇਹਨੂੰ ਜਪਦੇ ਜਪਦੇ ਜਪ ਸਮਾ ਜਾਣਾ। ਪਹਿਲ ਪੁਰੀਏ ਪੁੰਡਰਕ ਬਣਾ, ਪਹਿਲਾਂ ਉਹ ਇਕੱਲਾ ਹੀ ਸੀ। ਫਿਰ ਕੌਲ ਫੁੱਲ ਪ੍ਰਗਟ ਕੀਤਾ। ਜਿਵੇਂ ਹਿੰਦੂ ਮਤ ਵਿੱਚ ਕਹਿੰਦੇ ਆ ਕਿ ਸਮੁੰਦਰ ਬਹੁਤ ਪਾਣੀ ਫੈਲਿਆ ਹੋਇਆ ਸੀ, ਉਹਦੇ ਵਿੱਚ ਕੌਲ ਫੁੱਲ ਪੈਦਾ ਹੋਇਆ, ਉਹਦੇ ਵਿੱਚੋਂ ਬ੍ਰਹਮਾ ਨੂੰ ਪੈਦਾ ਕੀਤਾ ਤੇ ਬ੍ਰਹਮਾ ਨੇ ਅੱਗੇ ਅਨੇਕਾਂ ਆਤਮਾਵਾਂ ਪੈਦਾ ਕੀਤੀਆਂ। ਤੇ ਬ੍ਰਹਮਾ ਕਹਿੰਦਾ ਬਸ ਮੈਂ ਹੀ ਮੈਂ ਹਾਂ, ਪਰ ਪਾਤਸ਼ਾਹ ਕਹਿੰਦੇ ਨਹੀਂ, ਤੈਥੋਂ ਪਹਿਲਾਂ ਕੋਈ ਹੋਰ ਵੀ ਹੈ। ਆਹ ਕੌਲ ਫੁੱਲ, ਕਮਲ ਫੁੱਲ ਤੈਥੋਂ ਪਹਿਲਾਂ ਬਣਿਆ, ਤੂੰ ਇਹ ਚੋਂ ਪੈਦਾ ਹੋਇਆ। ਕਹਿੰਦਾ ਲੈ ਆਹ, ਜਿਵੇਂ ਕੋਈ ਜਵਾਕ ਸਿਆਣਾ ਹੋ ਕੇ ਨਾ ਵੱਡਾ ਕਹੇ, ਲੈ ਆਹ ਕਮਲੀ ਮਾਂ ਤੋਂ ਜੰਮਿਆ ਮੈਂ, ਇਹਨੂੰ ਕੀ ਅਕਲ ਹੈ। ਬ੍ਰਹਮਾ ਉਸ ਕਮਲ ਫੁੱਲ ਨੂੰ ਕਹਿੰਦਾ, ਆਹ ਮੈਂ ਲੱਤ ਮਾਰ ਕੇ ਦੇਖਦਾ ਭਲਾ ਇਹ ਖੜਦਾ ਕਿ ਨਹੀਂ ਖੜਦਾ। ਉਸ ਬ੍ਰਹਮਾ ਨੇ ਕਹਿੰਦੇ ਉਹ ਕਮਲ ਫੁੱਲ ਦੇ, ਕੌਲ ਫੁੱਲ ਦੇ ਲੱਤ ਮਾਰੀ ਤੇ ਉਹ ਹੱਲ ਕੇ ਫਿਰ ਖੜ ਗਿਆ। ਦੂਜੀ ਵਾਰ ਇਹਨੇ ਲੱਤ ਉਹਦੇ ਵਿਚਾਲੇ ਕਰਕੇ ਮਾਰੀ, ਉਹ ਕੌਲ ਫੁੱਲ ਖੁੱਲ ਗਿਆ, ਉਹਦੀ ਡੰਡੀ ਦੇ ਵਿੱਚ ਐਂ ਡਿੱਗਦਾ ਜਾ ਰਿਹਾ ਜਿਵੇਂ ਖੂਹ 'ਚ ਡਲਾ ਸਿੱਟਿਆ ਹੋਵੇ। ਫਿਰ ਕਹਿੰਦਾ ਬਚਾਓ ਬਚਾਓ। ਆਵਾਜ਼ ਆਈ ਵੀ ਹੁਣ ਕਿਹਨੂੰ ਕਹਿੰਦਾ ਬਚਾਓ, ਜੋ ਦੂਜਾ ਹੈ ਹੀ ਨਹੀਂ। ਕਹਿੰਦਾ ਨਹੀਂ ਬਚਾਓ। ਕਹਿੰਦੇ ਹੁਣ ਤੂੰ ਡਿੱਗ ਧੁਰ ਜਾ ਕੇ। ਫਿਰ ਧੁਰ ਜਾ ਕੇ ਡਿੱਗਿਆ ਤੇ ਹੁਕਮ ਹੋਇਆ, ਚੱਲ ਹੁਣ ਤਪ ਕਰ, ਤਪ ਕਰ, ਤਪ ਕਰ, ਇੱਥੇ ਬਹਿ ਕੇ ਤਪੱਸਿਆ ਕਰ, ਤੈਨੂੰ ਫਿਰ 9 ਮਹੀਨਿਆਂ ਬਾਅਦ ਜਨਮ ਦੇਵਾਂਗਾ। ਫਿਰ ਬੱਚਾ 9 ਮਹੀਨੇ ਮਾਂ ਦੇ ਉਦਰ ਵਿੱਚ ਤਪੱਸਿਆ ਕਰਦਾ। ਮਾਤ ਉਰ ਮੈਂ ਆਪਨ ਸਿਮਰਨਦੇ, ਤਹ ਤੁਮ ਰਾਖਨਹਾਰੇ। ਖੈਰ, ਅਕਾਲ ਪੁਰਖ ਨੇ ਫਿਰ ਇੱਛਾ ਕੀਤੀ ਦੁਨੀਆ ਬਣ ਜਾਵੇ ਮੇਰੇ ਵਾਂਗੂ। ਕੀਤਾ ਪਸਾਉ ਏਕੋ ਕਵਾਉ, ਤਿਸ ਤੇ ਹੋਏ ਲੱਖ ਦਰਿਆਉ। ਤਾਂ ਤੇ ਹੰਸਾ ਸਗਲੇ ਜਨਾ, ਉਸ ਤੋਂ ਸਾਰੀਆਂ ਆਤਮਾਵਾਂ ਬਣੀਆਂ। ਕ੍ਰਿਸ਼ਨਾ ਤੇ ਜਾਨ ਆਊ। ਔਰ ਇਸ ਗੱਲ ਨੂੰ ਕ੍ਰਿਸ਼ਨ ਕਹਿੰਦੀ ਹੈ ਸਵਾਸ ਨੂੰ। ਇਹ ਉਹ ਕ੍ਰਿਸ਼ਨ ਨਹੀਂ ਦੁਆਪਰ ਯੁੱਗ ਵਾਲੇ, ਇੱਥੇ ਕ੍ਰਿਸ਼ਨ ਦਾ ਅਰਥ ਹੈ ਸਵਾਸ। ਇਹ ਸਵਾਸ ਦੇ ਨਾਲ ਜੁੜ ਕੇ ਸਿਮਰਨ ਕਰਕੇ ਅਸੀਂ ਉਹਨੂੰ ਜਾਣਿਆ ਜਾ ਸਕਦਾ ਹੈ। ਇਹਦੇ ਵਿੱਚ ਹੀ ਉਹ ਵਸਦਾ ਹੈ, ਜਾਣ ਲਓ। ਹਰ ਹਰ ਨਾਚੰਤੀ ਨਾਚਨਾ, ਉਹ ਹਰੀ ਸਵਾਸਾਂ ਦੇ ਵਿੱਚ ਹੀ ਰਮਿਆ ਹੋਇਆ। ਮੇਰੇ ਸਾਹਾ ਮੈਂ ਹਰ ਦਰਸ਼ਨ ਸੁਖ ਹੋਏ, ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੇ। ਜਾਂ ਇਉਂ ਕਹਿ ਦਿਓ ਪਵਨ ਗੁਰੂ, ਪਵਨ ਵੀ ਸਵਾਸ ਹੈ। ਅਕਾਲ ਪੁਰਖ ਤੋਂ ਪਹਿਲਾਂ ਹਵਾ ਹੀ ਬਣੀ ਸੀ। ਸਾਚੇ ਤੇ ਪਵਨਾ ਭਇਆ, ਪਵਨੈ ਤੇ ਜਲ ਹੋਏ, ਜਲ ਤੇ ਤ੍ਰੈ ਭਵਨ ਸਾਜਿਆ, ਘਟ ਘਟ ਜੋਤ ਸਮਾਏ। ਜਦੋਂ ਬੋਲਿਆ ਹੋ ਜਾ, ਤਾਂ ਉਹ ਤੋਂ ਹਵਾ ਬਣੀ। ਹਵਾ ਦੇ ਰਾਹੀਂ ਸ਼ਬਦ ਆਇਆ ਤੇ ਸ਼ਬਦ ਪਹਿਲਾਂ ਬਣਿਆ। ਬਚੀ ਹੋਈ ਹਵਾ ਠੰਡੀ ਹੋ ਕੇ ਪਾਣੀ ਬਣਿਆ, ਉਹ ਪਾਣੀ ਤੋਂ ਆਪਾਂ ਸਾਰੇ ਬਣੇ। ਕਹੋ ਸਤਨਾਮ ਸ੍ਰੀ। ਇਸ ਕਰਕੇ ਗੁਰੂ ਪਹਿਲਾਂ, ਸ਼ਬਦ ਪਹਿਲਾਂ, ਸ਼ਬਦ ਵਿੱਚੋਂ ਆਪਾਂ ਪੈਦਾ ਹੋਏ ਹਾਂ। ਬਾਬਾ ਜੀ ਕਹਿੰਦੇ ਪਹਿਲ ਪੁਰਸਾ ਬਿਰਾ, ਪਹਿਲਾਂ ਉਹ ਪੁਰਸ਼ ਪਰਮੇਸ਼ਰ ਆਪ ਸੀ, ਇੱਕ ਨੰਬਰ ਤੇ ਪਹਿਲਾਂ ਉਹ ਸੀ। ਅਥੋਨ ਪੁਰਸਾ ਦਮੜਾ, ਦਮੜਾ ਕਹਿੰਦੇ ਆ ਪੈਸੇ ਨੂੰ, ਮਾਇਆ ਨੂੰ। ਫਿਰ ਪਰਮੇਸ਼ਰ ਨੇ ਆਪਣੇ ਤੋਂ ਮਾਇਆ ਪੈਦਾ ਕੀਤੀ। ਏਕਾ ਮਾਈ ਜੁਗਤ ਵਿਆਹੀ, ਤਿੰਨ ਚੇਲੇ ਪਰਵਾਨ। ਉਹ ਮਾਈ ਕੋਈ ਇਸਤਰੀ ਨਹੀਂ, ਉਹ ਮਾਇਆ ਹੈ। ਸ੍ਰਿਸ਼ਟੀ ਸਾਰੀ ਮਾਇਆ ਹੈ। ਧੀਆਂ ਪੁੱਤਰ, ਸਾਕ ਸੰਬੰਧੀ, ਰਿਸ਼ਤੇਦਾਰ, ਪੈਸਾ ਟਕਾ, ਸੰਪਤੀ, ਹਵੇਲੀਆਂ, ਕੋਠੀਆਂ, ਕਾਰਾਂ, ਇਹ ਸਭ ਮਾਇਆ ਹੈ। ਪਹਿਲ ਪੁਰਸਾ ਬਿਰਾ, ਪਹਿਲਾਂ ਉਹ ਆਪ ਸੀ ਵਿਰਾਜਮਾਨ। ਫਿਰ ਉਸਨੇ ਅਥੋਨ, ਅਥੋਨ ਹੁੰਦਾ ਜਿਵੇਂ ਪਹਿਲ ਹੋ ਗਿਆ ਸਵੇਰਾ ਤੇ ਅਥੋਨ ਆਥਣ ਦੂਜਾ ਹੋ ਗਿਆ। ਤਾਂ ਫੇਰ ਕਹਿੰਦੇ ਪੁਰਸਾ ਦਮਰਾ, ਉਹਨੇ ਮਾਇਆ ਪੈਦਾ ਕਰਤੀ, ਸ੍ਰਿਸ਼ਟੀ ਬਣਾ ਦਿੱਤੀ। ਅਸਗਾ ਅਸ ਉਸਗਾ, ਛਿਪਦੇ ਤੋਂ ਚੜ੍ਹਦੇ ਤੱਕ, ਚੜ੍ਹਦੇ ਤੋਂ ਛਿਪਦੇ ਤੱਕ, ਜਿੱਥੋਂ ਤੱਕ ਤੁਹਾਡਾ ਧਿਆਨ ਜਾਂਦਾ ਹੈ। ਹਰ ਕਾ ਬਾਗਰਾ ਨਾਚਾ ਪਿੰਦੀ ਮੈਂ ਸਾਗਰਾ, ਸਾਰਿਆਂ ਨੂੰ ਬਣਾ ਕੇ ਉਹ ਪਰਮੇਸ਼ਰ ਸਭ ਦੇ ਵਿੱਚ ਵੀ ਬੈਠ ਗਿਆ। ਪਿੰਦੀ ਕਹਿੰਦੀ ਹੈ ਇੱਕ ਪਾਣੀ ਦੀ ਬੂੰਦ ਨੂੰ, ਤੇ ਸਾਗਰ ਕਹਿੰਦੀ ਹੈ ਪਰਮੇਸ਼ਰ ਨੂੰ। ਕਹਿੰਦੀ ਉਹ ਪਰਮੇਸ਼ਰ ਹਰੇਕ ਦੇ ਵਿੱਚ ਵੜ ਬੈਠਾ। ਘਟ ਘਟ ਮੈਂ ਹਰ ਜੂ ਵਸੈ, ਸੰਤਨ ਕਹਿਓ ਪੁਕਾਰ। ਨਾਚੈ ਸਭ ਦੇ ਵਿੱਚੋਂ ਰੱਬ ਨੱਚ ਰਿਹਾ ਹੈ, ਸਭ ਦੇ ਵਿੱਚ ਪਰਮੇਸ਼ਰ ਹੈ। ਸਤ ਹੈ ਸਤ ਕਰ ਵਾਚਾ ਜਾਣ, ਆਤਮਾ ਰਾਮ ਲੇਹੁ ਪ੍ਰਵਾਨ। ਹਰ ਕਾ ਬਾਗਰਾ, ਬਾਗਰਾ ਇਹ ਸ੍ਰਿਸ਼ਟੀ ਪਰਮੇਸ਼ਰ ਦਾ ਬਾਗ ਹੈ। ਸਾਰੇ ਬਾਗ ਦੇ ਫੁੱਲਾਂ ਵਿੱਚੋਂ ਆਪ ਸਮਾਇਆ ਹੋਇਆ। ਕਹੋ ਸਤਨਾਮ। ਅਸੀਂ ਉਹਦੇ ਫੁੱਲ ਹਾਂ, ਇਹ ਉਹਦਾ ਬਾਗ ਹੈ।
ਨਾਚੈ ਪਿੰਦੀ ਮਹਿ ਸਾਗਰਾ ਰਹਾਉ, ਨਾਚੰਤੀ ਗੋਪੀ ਜੰਨਾ। ਕਹਿੰਦੇ ਸ੍ਰਿਸ਼ਟੀ ਜਿਹੜੀ ਹੈ, ਇਹਦੇ ਵਿੱਚ ਜਿਵੇਂ ਕ੍ਰਿਸ਼ਨ ਉਸ ਦੀ ਗੱਲ ਕਰਦੇ ਹਨ, ਜਿਵੇਂ ਉਹਦੇ ਨਾਲ ਗੋਪੀਆਂ ਨੱਚਦੀਆਂ ਸਨ, ਇਸੇ ਤਰ੍ਹਾਂ ਇਹ ਸ੍ਰਿਸ਼ਟੀ ਜਿਹੜੀ ਹੈ ਪਰਮੇਸ਼ਰ ਦੇ ਹੁਕਮ ਅੰਦਰ ਨੱਚ ਰਹੀ ਹੈ। ਹੁਕਮੀ ਹੁਕਮ ਚਲਾਏ ਰਾਹੋ। ਤਾਂ ਪਾਤਸ਼ਾਹ ਨੇ ਹੁਕਮ ਦੇ ਨਾਲ ਹੀ ਸ੍ਰਿਸ਼ਟੀ ਨੂੰ ਬਣਾਇਆ ਤੇ ਹੁਕਮ ਅੰਦਰ ਚਲਾ ਰਿਹਾ। ਨਈਆ ਤੇ ਬਹਿਰੇ ਕੰਨਾ। ਕਹਿੰਦੇ ਫੇਰ ਮਨੁੱਖ ਦੇ ਅੰਦਰ ਤਰਕ ਪੈਦਾ ਹੋ ਗਿਆ, ਮਨੁੱਖ ਦੇ ਅੰਦਰ ਸ਼ੰਕੇ ਪੈਦਾ ਹੋ ਗਏ ਪਰਮੇਸ਼ਰ ਦੇ ਪ੍ਰਤੀ, ਤੇ ਪਰਮੇਸ਼ਰ ਨੇ ਫਿਰ ਇਸ ਨੂੰ ਆਵਾਜ਼ ਦੇ ਕੇ ਸਮਝਾਉਣਾ ਕੀਤਾ, ਤਰਕ ਨਾ ਚਾ, ਭਰਮੀਆਂ ਚਾ, ਸ਼ੰਕਾ ਕੱਢ ਦੇ, ਭਰਮ ਕੱਢ ਦੇ, ਤਰਕ ਕਰ ਲਾ। ਤਰਕ ਦਾ ਮਤਲਬ ਸਵਾਲ ਜਵਾਬ। ਤੂੰ ਮੈਨੂੰ ਪੁੱਛ ਸਕਦਾ, ਮੈਂ ਤੈਨੂੰ ਜਵਾਬ ਦੇਵਾਂਗਾ। ਮਰਦਾਨਾ ਜੀ ਕਹਿੰਦੇ, ਨਾਨਕ ਜੀ, ਮੈਂ ਤੁਹਾਡੇ ਤੇ ਬਾਹਲੇ ਸਵਾਲ ਕਰਦਾ, ਤੁਸੀਂ ਗੁੱਸੇ ਤਾਂ ਨਹੀਂ ਹੋ ਜਾਓਗੇ ਮੇਰੇ ਨਾਲ? ਬਾਬਾ ਕਹਿੰਦੇ, ਨਹੀਂ ਮਰਦਾਨਿਆ, ਮੈਂ ਤੈਨੂੰ ਧੁਰੋਂ ਹੀ ਬਖਸ਼ ਕੇ ਤੁਰਿਆ। ਤੂੰ ਸਵਾਲ ਪੁੱਛੇਗਾ, ਮੈਂ ਦੱਸੂਗਾ। ਆਪਣੇ ਸਵਾਲ ਜਵਾਬ ਆਉਣ ਵਾਲੇ ਸਮੇਂ ਵਿੱਚ ਦੁਨੀਆ ਦੇ ਕੰਮ ਆਉਣਗੇ। ਕਹੋ ਸਤਨਾਮ। ਤੇਰੇ ਸਵਾਲ ਕੇਵਲ ਤੇਰੇ ਨਹੀਂ, ਤੇਰੇ ਸਵਾਲ ਸਾਰੀ ਦੁਨੀਆ ਦੇ ਸਵਾਲ। ਤਾਂ ਇੱਥੇ ਗੁਰੂ ਨਾਨਕ ਜੀ ਕਹਿੰਦੇ, ਵਿਚਾਰ ਵਟਾਂਦਰਾ ਕਰੋ, ਤਰਕ ਕਰੋ। ਤਰਕ ਦੇ ਨਾਲ ਸਾਡੀ ਸੈਟਿਸਫੈਕਸ਼ਨ ਹੁੰਦੀ ਆ। ਗੁਰਮੁਖ ਬੈਸੋ ਸਫਾ ਵਿਛਾਏ। ਪਾਤਸ਼ਾਹ ਕਹਿੰਦੇ, ਆਓ ਇਕੱਠੇ ਹੋ ਕੇ ਬੈਠੀਏ। ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮੇ ਕੇ ਹੋਵੋ ਜੋੜੀ। ਹਰੀ ਦੇ ਨਾਮ ਨਾਲ ਜੁੜਨਾ ਕਰੋ। ਤਰਕ ਨਾ ਚਾ, ਤੂੰ ਤਰਕ ਨਾ ਛੱਡ, ਗੱਲ ਕਰ, ਭਰਮੀਆਂ ਚਾ, ਪਰ ਗੁਰੂ ਤੇ ਭਰਮ ਨਾ ਕਰ, ਪਰਮੇਸ਼ਰ ਤੇ ਭਰਮ ਨਾ ਕਰ। ਕੇਸਵਾ ਬਚੌਨੀ ਅਈਐ ਮਈਐ ਏਕ ਆਨ ਜੀਉ। ਜ਼ਿਆਦਾਤਰ ਨਾਮਦੇਵ ਜੀ ਕ੍ਰਿਸ਼ਨ ਜੀ ਦੇ ਸਰੂਪ ਨੂੰ ਪਿਆਰ ਕਰਦੇ ਸਨ, ਜੋ ਦੁਆਪਰ ਯੁੱਗ ਦਾ ਕ੍ਰਿਸ਼ਨ ਹੋਇਆ, ਕਿਉਂਕਿ ਉਹਨਾਂ ਦੇ ਸਮੇਂ ਵਿੱਚ ਉਹਨਾਂ ਦੇ ਇਲਾਕੇ 'ਚ ਜਿਹੜਾ ਮੰਦਿਰ ਸੀ ਉਹ ਕ੍ਰਿਸ਼ਨ ਦਾ ਸੀ, ਉੱਥੇ ਹੀ ਉਹਨਾਂ ਦੀ ਪੂਜਾ ਅਰਚਨਾ ਆਰੰਭ ਹੋਈ। ਫਿਰ ਅੱਗੇ ਜਾ ਕੇ ਉਹਨਾਂ ਨੂੰ ਐਸਾ ਗੁਰੂ ਮਿਲਿਆ ਜਿਨੇ ਉਸ ਪਰਮੇਸ਼ਰ ਦੇ ਨਾਲ ਜੋੜ ਦਿੱਤਾ। ਕਹਿੰਦੇ ਉਸ ਪਰਮੇਸ਼ਰ ਦੇ ਬਚਨ ਸਾਰੀ ਸ੍ਰਿਸ਼ਟੀ ਵਿੱਚ ਸ਼ਬਦ ਬਣ ਕੇ ਚੱਲ ਰਹੇ ਹੈ। ਏਕ ਆਨ ਜੀਉ ਅਈਏ ਮਈਏ, ਇੱਧਰ ਉੱਧਰ ਹਰ ਥਾਂ ਛੋਟੇ ਵੱਡੇ ਵਿੱਚ ਇੱਕ ਉਹ ਹੀ ਸਮਾਇਆ ਹੋਇਆ ਹੈ। ਪਿੰਦੀ ਉਬਕਲੇ ਸੰਸਾਰ, ਪਰ ਉਸ ਨੂੰ ਭੁਲਾ ਕਰਕੇ ਇਹ ਦੁਨੀਆ ਬੁੜਕ ਰਹੀ ਹੈ, ਦੁਖੀ ਹੋ ਰਹੀ ਹੈ, ਤੜਫ ਰਹੀ ਹੈ। ਜਿਵੇਂ ਮੀਂਹ ਨਹੀਂ ਪੈਂਦਾਗਾ, ਜਦ ਕਣੀਆਂ ਡਿੱਗਦੀਆਂ ਪਾਣੀ ਬੁੜਕਦਾ ਬੁੜਕਦਾ, ਡਿੱਗਦਾ ਬੁੜਕਦਾ। ਇਸੇ ਤਰ੍ਹਾਂ ਅਸੀਂ ਦੁੱਖਾਂ ਦੇ ਵਿੱਚ ਬੁੜਕ ਰਹੇ ਹਾਂ, ਤੜਫ ਰਹੇ ਹਾਂ। ਕਹੋ ਸਤਨਾਮ ਸ੍ਰੀ। ਜੇ ਤੜਫ ਰਹੇ ਹਾਂ ਤੇ ਫਿਰ ਕਿੱਧਰ ਜਾਈਏ, ਕਿਹਨੂੰ ਕਹੀਏ? ਜਦੋਂ ਕਿਤੇ ਵੀ ਨਹੀਂ ਗੱਲ ਬਣੀ, ਸਗਲ ਦਵਾਰ ਕੋ ਛਾੜ ਕੇ ਗਹਿਓ ਤੁਹਾਰੋ ਦਵਾਰ, ਬਾਹੇ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਮੈਂ ਸਾਰੇ ਦਰ ਛੱਡ ਕੇ ਤੇਰੇ ਕੋਲੇ ਆ ਗਿਆ। ਪਿੰਦੀ ਉਬਕਲੇ ਸੰਸਾਰਾ, ਇਹ ਦੁਨੀਆ ਤੜਫ ਰਹੀ ਹੈ, ਜਿਵੇਂ ਥੋੜੇ ਪਾਣੀ ਵਿੱਚ ਮੱਛੀ ਦਾ ਪੁੰਗ ਪੈਦਾ ਹੋ ਜਾਂਦਾ ਹੈ। ਹੁਣ ਨਾ ਤਾਂ ਪਾਣੀ ਬਿਨਾਂ ਰਹਿ ਸਕਦੇ ਆ, ਤੇ ਉਧਰੋਂ ਪਾਣੀ ਗਰਮ ਹੋ ਜਾਂਦਾ ਸੂਰਜ ਦੀ ਧੁੱਪ ਨਾਲ, ਨਾ ਵਿੱਚ ਰਹਿ ਸਕਦਾ ਨਾ ਬਾਹਰ ਰਹਿ ਸਕਦਾ। ਇਹ ਹਾਲ ਮਨੁੱਖ ਦਾ ਹੈ। ਰੱਬ ਨੂੰ ਛੱਡ ਵੀ ਨਹੀਂ ਸਕਦੇ, ਰੱਬ ਤੋਂ ਬਿਨਾਂ ਸਰਨਾ ਵੀ ਨਹੀਂ, ਤੇ ਬੰਦਾ ਰੱਬ ਨਾਲ ਜੁੜਦਾ ਵੀ ਨਹੀਂ। ਪਿੰਦੀ ਉਬਕਲੇ ਸੰਸਾਰਾ। ਭਗਤ ਨਾਮਦੇਵ ਜੀ ਸਲਾਹ ਦਿੰਦੇ ਆ, ਫਿਰ ਆਓ ਗੁਰੂ ਕੋਲੇ ਚੱਲੀਏ। ਭਰਮ ਭਰਮ ਆਏ ਤੁਮ ਚੇ ਦੁਆਰਾ। ਮਹਾਰਾਜ, ਸਾਰੇ ਪਾਸੇ ਜਾ ਕੇ ਦੇਖ ਲਿਆ, ਮੈਨੂੰ ਕਿਸੇ ਨੇ ਨਹੀਂ ਝੱਲਿਆ, ਹੁਣ ਮੈਂ ਤੇਰੇ ਕੋਲ ਆ ਗਿਆ। ਕਹੋ ਸਤਨਾਮ। ਜੇ ਉਦਾਂ ਕਹੀਏ ਬੱਚਿਆਂ ਨੂੰ ਗ੍ਰੰਥੀ ਬਣਾਓ ਬਈ, ਪਾਠ ਸਿਖਾਓ, ਨਾ ਬਾਬਾ ਜੀ ਇਹ ਕੋਈ ਕੰਮ ਆ? ਤੇ ਜਿਹਨੂੰ ਕੋਈ ਕੰਮ ਨਾ ਮਿਲੇ, ਉਹ ਤੂੰ ਗ੍ਰੰਥੀ ਬਣ ਜਾ, ਤੈਨੂੰ ਪੰਜਾਬੀ ਤਾਂ ਆਉਂਦੀ ਆ। ਕਹੋ ਸਤਨਾਮ। ਥੱਕ ਹਾਰ ਕੇ ਇੱਧਰ ਨੂੰ ਬੰਦਾ ਆਉਂਦਾ, ਜਦੋਂ ਕਿ ਸਤਿਕਾਰ ਨਾਲ, ਚਾਅ ਨਾਲ ਆਉਣਾ ਚਾਹੀਦਾ, ਬਾਣੀ ਨਾਲ ਜੁੜਨਾ ਚਾਹੀਦਾ। ਖੈਰ, ਮਨੋਬਿਰਤੀਆਂ ਉੱਥੇ ਰੱਖੀਏ। ਜਦੋਂ ਬੰਦੇ ਦਾ ਕਿਤੇ ਹੱਥ ਨਾ ਪਵੇ, ਫਿਰ ਰੱਬ ਦੇ ਵੱਲ ਆਉਂਦਾ। ਬਸ ਸਮਾਪਤੀ ਕਰਦੇ ਆ 2 ਮਿੰਟਾਂ 'ਚ। ਭਰਮੇ ਆਏ ਤੁਮ ਚੇ ਦੁਆਰਾ ਆਓ। ਨਾਮਦੇਵ ਜੀ ਕਹਿੰਦੇ ਹਨ, ਮਾਲਕਾ ਮੈਂ ਤੇਰੇ ਦਰ ਤੇ ਆ ਗਿਆ। ਅੱਗੋਂ ਮਾਲਕ ਕਹਿੰਦਾ, ਤੂੰ ਕੌਣ ਰੇ? ਔਰ ਤੂੰ ਕੌਣ ਹੈ ਭਾਈ? ਮੈਂ ਜੀ ਨਾਮਾ, ਉਹ ਜੀ ਨਾਮਾ ਛੀਂਬਾ ਜਿਹੜਾ ਪੈਦਾ ਹੋਇਆ ਪੁੰਡਰਕ ਦੇ ਵਿੱਚ। ਅੱਛਾ, ਕਿਵੇਂ ਆਇਆ? ਸਵਾਲ ਜਵਾਬ ਹੈ ਭਗਤ ਤੇ ਪਰਮੇਸ਼ਰ ਦਾ। ਤੂੰ ਕੌਣ ਰੇ? ਮੈਂ ਜੀ ਨਾਮਾ ਹਾਂ ਜੀ, ਮੈਂ ਜੀ ਨਾਮਾ। ਗੇਟ ਖੜਕਾਇਆ ਪਰਮੇਸ਼ਰ ਦਾ। ਕਿਵੇਂ ਆਇਆ? ਆਲਾ ਤੇ ਨਿਵਾਰਨਾ। ਅਲ ਕੀ ਹੈ? ਫਸਲ ਨੂੰ ਬਿਮਾਰੀ ਲੱਗ ਜਾਂਦੀ ਹੈ, ਉਹਨੂੰ ਅਲ ਲੱਗਣੀ ਕਹਿੰਦੇ। ਇੱਥੇ ਅਲ ਸਾਨੂੰ ਲੱਗੀ ਹੈ ਵਿਕਾਰਾਂ ਦੀ, ਵਿਸ਼ੇ ਵਿਕਾਰਾਂ ਦੀ, ਭਟਕਣ ਦੀ। ਮਹਾਰਾਜ ਮੈਨੂੰ ਇਹਨਾਂ ਤੋਂ ਬਚਾ ਲਓ, ਮੈਂ ਤਾਂਹੀਓਂ ਆਇਆ, ਮੈਨੂੰ ਕਿਤੇ ਨਹੀਂ ਝੱਲਿਆ, ਕਿਸੇ ਨੇ ਨਹੀਂ ਝੱਲਿਆ, ਹੁਣ ਮੈਂ ਤੇਰੇ ਕੋਲੇ ਆ ਗਿਆ। ਆਲਾ ਤੇ ਨਿਵਾਰਨਾ ਕਿਉਂ? ਮਹਾਰਾਜ ਜਮਾਂ ਦੇ ਦੁੱਖ ਬੜੇ ਭਿਆਨਕ ਹੈ। ਆਲਾ ਤੇ ਨਿਵਾਰਨਾ ਜਮ ਕਾਰਨਾ, ਮੈਂ ਜਮਾਂ ਤੋਂ ਡਰਦਾ ਤੇਰੇ ਕੋਲੇ ਆ ਗਿਆ। ਆਓ ਆਪਾਂ ਵੀ ਸਾਰੇ ਗੁਰੂ ਵਾਲੇ ਬਣੀਏ, ਗੁਰੂ ਦੇ ਲੜ ਲੱਗੀਏ, ਪਾਤਸ਼ਾਹ ਕਿਰਪਾ ਕਰਨ। ਭਗਤ ਨਾਮਦੇਵ ਜੀ ਸਾਨੂੰ ਸਲਾਹ ਦਿੰਦੇ ਆ, ਆਓ ਆਪਾਂ ਨੂੰ ਗੁਰੂ ਤੋਂ ਬਗੈਰ ਕਿਸੇ ਨੇ ਨਹੀਂ ਝੱਲਣਾ, ਤੇ ਔਰ ਸ਼ਬਦ ਗੁਰੂ ਗ੍ਰੰਥ ਸਾਹਿਬ ਵਰਗਾ ਗੁਰੂ ਵੀ ਕਿਤੇ ਨਹੀਂ ਮਿਲਣਾ। ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਹਾਜ਼ਰੀਆਂ ਲਵਾਈਆਂ। ਵਿਚਾਰਾਂ ਇੱਥੇ ਰੋਕਦੇ ਹਾਂ, ਪਾਤਸ਼ਾਹ ਕਿਰਪਾ ਕਰਨ। ਹੁਣ ਜਿਨ੍ਹਾਂ ਬੱਚਿਆਂ ਦੇ ਵੱਲੋਂ ਜਨਮ ਦਿਨ ਨੂੰ ਮੁੱਖ ਰੱਖ ਕੇ ਅਰਦਾਸਾਂ ਕੀਤੀਆਂ, ਪਾਤਸ਼ਾਹ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਜਿਨ੍ਹਾਂ ਨੇ ਅਰਦਾਸਾਂ ਕੀਤੀਆਂ, ਉਹਨਾਂ ਤੇ ਕਿਰਪਾ ਕਰਨ। ਬਾਕੀ ਸਾਰੀਆਂ ਸੰਗਤਾਂ ਤੇ ਕਿਰਪਾ ਕਰਨ। ਅੱਜ ਅਸੀਂ ਅੰਮ੍ਰਿਤ ਵੇਲੇ ਦਾ ਨਿਤਨੇਮ ਜਿਹੜਾ ਸੰਗਤੀ ਰੂਪ ਚ ਕੀਤਾ, ਸ਼ਾਇਦ ਬਾਹਰ ਆਵਾਜ਼ ਗਈ, ਸੁਣੀ ਹੋਣੀ ਆਪ ਜੀ ਨੇ। ਸੋ ਵੱਧ ਤੋਂ ਵੱਧ ਸੰਗਤ ਆ ਕੇ ਸੰਗਤੀ ਰੂਪ ਨਿਤਨੇਮ 'ਚ ਬੈਠਿਆ ਕਰੋ। ਇਹ ਨਾਲ ਇੱਕ ਤਾਂ ਨਿਤਨੇਮ ਦੀਆਂ ਗਲਤੀਆਂ ਨਿਕਲ ਜਾਣਗੀਆਂ ਆਪਣੀਆਂ, ਇੱਕ ਨਿਤਨੇਮ ਬੜਾ ਵਧੀਆ ਹੋਵੇਗਾ ਔਰ ਸਮੇਂ ਦੇ ਨਾਲ ਹੋ ਜਾਵੇਗਾ। ਜਿਹਦਾ ਸਮਾਂ ਨਿਕਲੇ ਆ ਜਿਆ ਕਰੋ। ਸਵੇਰ 4 ਤੋਂ 5 ਤੱਕ ਨਿਤਨੇਮ ਹੁੰਦਾ, ਫਿਰ ਕੀਰਤਨ ਸ਼ੁਰੂ ਹੋ ਜਾਂਦਾ। ਸੋ ਬਹੁਤ ਬਹੁਤ ਧੰਨਵਾਦ ਸੰਗਤਾਂ ਨੂੰ, ਬੜਾ ਚੰਗਾ ਲੱਗਿਆ। ਅਸੀਂ 5, 7, 10 ਬੰਦੇ ਸੀ, ਸਾਰਿਆਂ ਨੇ ਬੈਠ ਕੇ ਜੋ ਨਿਤਨੇਮ ਕੀਤਾ ਸੰਗਤੀ ਰੂਪ ਦੇ ਵਿੱਚ, ਤਾਂ ਬੜਾ ਜੀ ਲੱਗਦਾ। ਸੋ ਆਪ ਜੀ ਵੀ ਸਮਾਂ ਕੱਢਿਆ ਕਰੋ। ਆਓ ਕੜਾਹ ਪ੍ਰਸ਼ਾਦ ਪ੍ਰਾਪਤ ਕਰੀਏ, 2 ਮਿੰਟ ਜਾਪ ਕਰਾਂਗੇ, ਉਪਰੰਤ ਥੱਲੇ ਚਾਹ ਦੇ ਲੰਗਰ ਤਿਆਰ ਆ ਆਪ ਜੀ ਲਈ। ਬਹੁਤ ਬਹੁਤ ਧੰਨਵਾਦ ਸਰਬੱਤ ਸੰਗਤਾਂ ਦਾ। ਆਪ ਜੀ ਦਾ ਬੜਾ ਪਿਆਰ ਆ ਬਾਣੀ ਨਾਲ, ਇਸੇ ਤਰ੍ਹਾਂ ਹੀ ਜੁੜ ਕੇ ਬੈਠ ਰਿਹਾ ਕਰੋ। ਗੁਰੂ ਕਿਰਪਾ ਕਰਨ, ਆਪਾਂ ਨੂੰ ਆਪਣੇ ਚਰਨਾਂ ਨਾਲ ਜੋੜ ਕੇ ਰੱਖਣ। ਨਾਮਦੇਵ ਜੀ ਵਾਂਗੂ ਆਪਾਂ ਵੀ ਭਟਕ ਰਹੇ ਹਾਂ। ਇਸ ਭਟਕਣ ਨਿਕਲਣ ਵਾਸਤੇ ਕੇਵਲ ਤੇ ਕੇਵਲ ਕਹੋ, ਮਹਾਰਾਜ ਮੈਂ ਆ ਗਿਆ ਤੇਰੇ ਕੋਲੇ, ਮੈਂ ਤੇਰਾ ਬੱਚਾ ਹਾਂ, ਮੈਨੂੰ ਇਹਨਾਂ ਵਿਕਾਰਾਂ ਤੋਂ, ਇਹਨਾਂ ਜਮਾਂ ਦੇ ਡਰ ਤੋਂ ਬੁਲਾ ਲੈ, ਜੰਮਣ ਮਰਨ ਤੋਂ ਬਚਾ ਲੈ। ਜਿਵੇਂ ਭਗਤ ਕਬੀਰ ਸਾਹਿਬ ਜੀ ਕਹਿੰਦੇ ਹਨ, ਇੱਕ ਦੁੱਖ ਰਾਮ ਰਾਏ ਕਾਟੋ ਮੇਰਾ, ਅਗਨ ਦਹੈ ਅਰ ਗਰਭ ਬਸੇਰਾ। ਕਦੇ ਆਪਣੇ ਮਾਂ ਦੇ ਉਦਰ ਦੀ ਅੱਗ ਵਿੱਚ ਮੱਚਣਾ, ਉੱਥੇ ਬੜੀ ਭਿਆਨਕ ਅੱਗ ਹੈ, ਤੇ ਕਦੇ ਚਿਖਾ 'ਚ ਮੱਚਣਾ, ਇਹ ਦੋ ਦੁੱਖ ਸਾਨੂੰ ਵੱਡੇ ਆ, ਕਿਰਪਾ ਕਰਕੇ ਇਹਨਾਂ ਤੋਂ ਬਚਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ।